ਐਲਪੀਜੀ ਗੈਸ ਸਿਲੰਡਰਾਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਫਿਰ ਤੋਂ ਰੇਟ ਜਿਹੜੇ ਵਧੇ ਨੇ ਐਲਪੀਜੀ ਗੈਸ ਸਿਲੰਡਰਾਂ ਦੇ। ਲੋਕਾਂ ਨੂੰ ਇੱਕ August ਤੋਂ ਹੀ ਵੱਡਾ ਝਟਕਾ ਜਿਹੜਾ ਉਹ ਲੱਗਾ ਹੈ। ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸਦੇ ਨੇ ਕਿ ਕਿਹੜੇ ਇਲਾਕਿਆਂ ਦੇ ਵਿੱਚ ਇਹ ਜਿਹੜੇ ਰੇਟ ਜਿਹੜੇ ਵਧੇ ਨੇ। ਅੱਜ ਇੱਕ August ਤੋਂ ਦਿੱਲੀ ਤੋਂ ਪਟਨਾ ਅਤੇ ਸ਼੍ਰੀਨਗਰ ਤੋਂ ਚੇਨਈ ਤੱਕ ਐਲਪੀਜੀ cylinder ਦੀਆਂ ਕੀਮਤਾਂ 'ਚ ਬਦਲਾਅ ਕੀਤਾ ਗਿਆ ਹੈ। ਤੇਲ ਮਾਰਕੀਟਿੰਗ ਪੈਟਰੋਲੀਅਮ ਕੰਪਨੀਆਂ ਨੇ ਐਲਪੀਜੀ cylinder ਦੀ ਕੀਮਤਾਂ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ ਦਾ ਤੱਕ ਦਾ ਵਾਧਾ ਕੀਤਾ ਗਿਆ। ਅੱਜ ਇੱਕ August ਤੋਂ ਦਿੱਲੀ ਦੇ ਵਿੱਚ ਐਲਪੀਜੀ cylinder ਛੇ ਰੁਪਏ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ ਦੇ ਵਿੱਚ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਅੱਜ ਇੱਕ August ਤੋਂ ਦਿੱਲੀ ਦੇ ਵਿੱਚ ਐਲਪੀਜੀ cylinder ਜਿਹੜੇ ਆ ਉਹਨਾਂ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਹੈ ਛੇ ਰੁਪਏ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ, ਮੁੰਬਈ ਦੇ ਵਿੱਚ ਸੱਤ ਰੁਪਏ ਅਤੇ ਪਟਨਾ ਦੇ ਵਿੱਚ ਅੱਠ ਰੁਪਏ ਮਹਿੰਗਾ ਹੋਇਆ ਹੈ ਐਲਪੀਜੀ cylinder. ਇਹ ਵਾਧਾ ਸਿਰਫ ਉੱਨੀ ਕਿਲੋ ਦੇ ਕਮਰਸ਼ੀਅਲ cylinder ਦੇ ਵਿੱਚ ਕੀਤਾ ਗਿਆ ਹੈ। ਇੱਕ ਵਾਰ ਫੇਰ ਦੱਸ ਦਈਏ ਕਿ ਇਹ ਵਾਧਾ ਸਿਰਫ ਉੱਨੀ ਕਿਲੋ ਦੇ ਕਮਰਸ਼ੀਅਲ cylinder ਦੇ ਵਿੱਚ ਕੀਤਾ ਗਿਆ ਹੈ। ਦਿੱਲੀ 'ਚ ਇੱਕ August ਯਾਨੀ ਕਿ ਅੱਜ ਤੋਂ ਹੀ ਇਹਨਾਂ ਸਿਲੰਡਰਾਂ ਦੇ ਜਿਹੜੇ ਰੇਟ ਵਧੇ ਨੇ। ਇੰਡੀਅਨ ਦੇ ਇਸ cylinder ਇੰਡੀਅਨ ਦੇ ਇਸ cylinder ਦੀ ਕੀਮਤ ਇੱਕ ਜੁਲਾਈ ਨੂੰ ਇੱਕ ਜੁਲਾਈ ਨੂੰ ਹੋਈ ਸੀਗੀ ਤੇ ਇਸ ਦੇ ਵਿੱਚ ਛੇ ਰੁਪਏ ਪੰਜਾਹ ਪੈਸੇ ਦਾ ਮਾਮੂਲੀ ਵਾਧਾ ਹੋਇਆ। ਇੱਥੇ ਘਰੇਲੂ ਰਸੋਈ gas cylinder ਦੇ ਰੇਟ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਕੀਤਾ ਗਿਆ ਤੇ ਹੁਣ ਚੌਦਾਂ ਕਿਲੋ ਦੇ cylinder ਦੀ ਕੀਮਤ ਸਿਰਫ ਅੱਠ ਸੌ ਤਿੰਨ ਰੁਪਏ ਹੈ। ਇਸ ਦੇ ਨਾਲ ਹੀ ਦਸ ਕਿਲੋ ਦੇ ਕੰਪੋਜ਼ਿਟ ਐਲਪੀਜੀ cylinder ਰੁਪਏ ਦੇ ਵਿੱਚ ਵੀ ਉਪਲਬਧ ਜਿਹੜਾ ਤੁਹਾਨੂੰ ਮਿਲੇਗਾ। ਐਲਪੀਜੀ cylinder ਦੇ ਰੇਟ ਵਧੇ ਨੇ। ਅੱਜ ਤੋਂ ਹੀ gas cylinder ਜਿਹੜਾ ਉਹ ਮਹਿੰਗਾ ਹੋ ਗਿਆ ਹੈ ਤੇ ਕਮਰਸ਼ੀਅਲ ਜਿਹੜੇ cylinder ਨੇ ਉਹਨਾਂ ਦੇ ਰੇਟ ਦੇ ਵਿੱਚ ਇਹ ਵਾਧਾ ਜਿਹੜਾ ਦਰਜ ਕੀਤਾ ਗਿਆ ਹੈ। ਐਲਪੀਜੀ ਗੈਸ ਸਿਲੰਡਰਾਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਫਿਰ ਤੋਂ ਰੇਟ ਜਿਹੜੇ ਵਧੇ ਨੇ ਐਲਪੀਜੀ ਗੈਸ ਸਿਲੰਡਰਾਂ ਦੇ। ਲੋਕਾਂ ਨੂੰ ਇੱਕ August ਤੋਂ ਹੀ ਵੱਡਾ ਝਟਕਾ ਜਿਹੜਾ ਉਹ ਲੱਗਾ ਹੈ। ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸਦੇ ਨੇ ਕਿ ਕਿਹੜੇ ਇਲਾਕਿਆਂ ਦੇ ਵਿੱਚ ਇਹ ਜਿਹੜੇ ਰੇਟ ਜਿਹੜੇ ਵਧੇ ਨੇ। ਅੱਜ ਇੱਕ August ਤੋਂ ਦਿੱਲੀ ਤੋਂ ਪਟਨਾ ਅਤੇ ਸ਼੍ਰੀਨਗਰ ਤੋਂ ਚੇਨਈ ਤੱਕ ਐਲਪੀਜੀ cylinder ਦੀਆਂ ਕੀਮਤਾਂ 'ਚ ਬਦਲਾਅ ਕੀਤਾ ਗਿਆ ਹੈ। ਤੇਲ ਮਾਰਕੀਟਿੰਗ ਪੈਟਰੋਲੀਅਮ ਕੰਪਨੀਆਂ ਨੇ ਐਲਪੀਜੀ cylinder ਦੀ ਕੀਮਤਾਂ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ ਦਾ ਤੱਕ ਦਾ ਵਾਧਾ ਕੀਤਾ ਗਿਆ। ਅੱਜ ਇੱਕ August ਤੋਂ ਦਿੱਲੀ ਦੇ ਵਿੱਚ ਐਲਪੀਜੀ cylinder ਛੇ ਰੁਪਏ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ ਦੇ ਵਿੱਚ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਅੱਜ ਇੱਕ August ਤੋਂ ਦਿੱਲੀ ਦੇ ਵਿੱਚ ਐਲਪੀਜੀ cylinder ਜਿਹੜੇ ਆ ਉਹਨਾਂ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਹੈ ਛੇ ਰੁਪਏ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ, ਮੁੰਬਈ ਦੇ ਵਿੱਚ ਸੱਤ ਰੁਪਏ ਅਤੇ ਪਟਨਾ ਦੇ ਵਿੱਚ ਅੱਠ ਰੁਪਏ ਮਹਿੰਗਾ ਹੋਇਆ ਹੈ ਐਲਪੀਜੀ cylinder. ਇਹ ਵਾਧਾ ਸਿਰਫ ਉੱਨੀ ਕਿਲੋ ਦੇ ਕਮਰਸ਼ੀਅਲ cylinder ਦੇ ਵਿੱਚ ਕੀਤਾ ਗਿਆ ਹੈ। ਇੱਕ ਵਾਰ ਫੇਰ ਦੱਸ ਦਈਏ ਕਿ ਇਹ ਵਾਧਾ ਸਿਰਫ ਉੱਨੀ ਕਿਲੋ ਦੇ ਕਮਰਸ਼ੀਅਲ cylinder ਦੇ ਵਿੱਚ ਕੀਤਾ ਗਿਆ ਹੈ। ਦਿੱਲੀ 'ਚ ਇੱਕ August ਯਾਨੀ ਕਿ ਅੱਜ ਤੋਂ ਹੀ ਇਹਨਾਂ ਸਿਲੰਡਰਾਂ ਦੇ ਜਿਹੜੇ ਰੇਟ ਵਧੇ ਨੇ। ਇੰਡੀਅਨ ਦੇ ਇਸ cylinder ਇੰਡੀਅਨ ਦੇ ਇਸ cylinder ਦੀ ਕੀਮਤ ਇੱਕ ਜੁਲਾਈ ਨੂੰ ਇੱਕ ਜੁਲਾਈ ਨੂੰ ਹੋਈ ਸੀਗੀ ਤੇ ਇਸ ਦੇ ਵਿੱਚ ਛੇ ਰੁਪਏ ਪੰਜਾਹ ਪੈਸੇ ਦਾ ਮਾਮੂਲੀ ਵਾਧਾ ਹੋਇਆ। ਇੱਥੇ ਘਰੇਲੂ ਰਸੋਈ ਗੈਸ cylinder ਦੇ ਰੇਟ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਕੀਤਾ ਗਿਆ ਤੇ ਹੁਣ ਚੌਦਾਂ ਕਿਲੋ ਦੇ cylinder ਦੀ ਕੀਮਤ ਸਿਰਫ ਅੱਠ ਸੌ ਤਿੰਨ ਰੁਪਏ ਹੈ। ਇਸ ਦੇ ਨਾਲ ਹੀ ਦਸ ਕਿਲੋ ਦੇ ਕੰਪੋਜ਼ਿਟ ਐਲਪੀਜੀ cylinder ਰੁਪਏ ਦੇ ਵਿੱਚ ਵੀ ਉਪਲਬਧ ਜਿਹੜਾ ਤੁਹਾਨੂੰ ਮਿਲੇਗਾ। ਐਲਪੀਜੀ cylinder ਦੇ ਰੇਟ ਵਧੇ ਨੇ। ਅੱਜ ਤੋਂ ਹੀ ਗੈਸ cylinder ਜਿਹੜਾ ਉਹ ਮਹਿੰਗਾ ਹੋ ਗਿਆ ਹੈ ਤੇ ਕਮਰਸ਼ੀਅਲ ਜਿਹੜੇ cylinder ਨੇ ਉਹਨਾਂ ਦੇ ਰੇਟ ਦੇ ਵਿੱਚ ਇਹ ਵਾਧਾ ਜਿਹੜਾ ਦਰਜ ਕੀਤਾ ਗਿਆ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।